ਟਿਕੈਤ ਦੇ ਹੰਝੂਆਂ ਨਾਲ ਤਾਂ ਦਿੱਲੀ ਹਿਲਾ ਦਿੱਤੀ, ਪਰ ਇਧਰ ਭਾਈ ਮਹਿਰੋਂ ਦੇ ਹੰਝੂ ਇੱਥੇ ਕੋਈ ਅਸਰ ਹੀ ਨਹੀਂ ਹੋਇਆ।
ਵੀ ਜਿਹੜਾ ਉਹ ਲੁੱਚਾ ਸਾਧ ਆ, ਜਿਹਦੀ ਉਹ ਸੰਪਰਦਾਵਾ ਦਾ ਡੇਰਾ ਆ, ਉਹ ਸੁੱਤੇ ਆ ਕਿ ਉਹਨਾਂ ਨੇ ਪੈਸੇ ਇਕੱਠੇ ਕਰਨ ਨੂੰ ਸਾਰਾ ਕੁਝ ਕੀਤਾ ਆ? ਕਿ ਇਹ ਸਿੱਖ ਦਾ ਡੇਰਾ ਨਹੀਂ, ਇੱਕ ਮਸੰਦ ਦਾ ਡੇਰਾ ਸੀ, ਠੀਕ ਆ, ਮਸੰਦ ਹੀ ਕਵਾਂਗੇ ਉਹਨੂੰ।
ਜਥੇਦਾਰ ਸਾਹਿਬ ਇਸ ਜਿਹੜੀ ਪਾਵਨ ਸਰੂਪ ਮਹਾਰਾਜ ਜੀ ਦੇ, ਇਹਨਾਂ ਦੇ ਬਾਰੇ ਉਹ ਚੁੱਪ ਕਿਉਂ ਨੇ?
ਪਿੱਛੋਂ ਨਾ ਆਰਡਰ ਆਇਆ ਹੋਊਗਾ ਫਿਰ ਬੋਲਣ ਦਾ, ਫਿਰ ਇਹੀ ਹੋ ਸਕਦਾ, ਹੋਰ ਕੀ ਕਹਿ ਸਕਦੇ ਹਾਂ।
ਇਹਨਾਂ ਨੂੰ ਡਰ ਕਿਉਂ ਨਹੀਂ ਮਹਾਰਾਜ ਦਾ ਜੀ?
ਤੇ ਰੱਬ ਨੂੰ ਸਮਝਦੇ ਹੀ ਕੱਖ ਨਹੀਂ ਤੇ ਡਰ ਕਾਹਦਾ ਇਹਨਾਂ ਨੂੰ? ਮੈਂ ਤੇ ਇਹ ਗੱਲ ਕਹੂੰਗਾ ਵੀ ਉੱਥੇ ਜਿਹੜੀਆਂ ਬੀਬੀਆਂ ਜਾਂਦੀਆਂ, ਕੀ ਉਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਇੱਥੇ ਕੀ ਕੁਝ ਹੋਣ ਡਿਆ ਹੈ? ਘਰੇ ਤੇ ਉਹ ਪਾਣੀ ਦਾ ਘੁੱਟ ਫੜਾ ਕੇ ਨਹੀਂ ਰਾਜੀ, ਠੀਕ ਆ, ਤੇ ਉੱਥੇ ਜਾ ਕੇ ਏਦਾਂ ਲੁੱਚੇ ਸਾਧ ਦੇ ਭਾਂਡੇ ਮਾਂਜਦੀਆਂ, ਉਹ ਕੀ ਕਰਨ ਜਾਂਦੀ ਹੈ? ਪਰ ਕਿਸੇ ਦੇ ਅੰਦੇ ਭਗਤ ਨਾ ਪਾਉਣਾ ਵੀ ਅਗਲਾ ਤੁਹਾਡਾ ਸਾਰਾ ਕੁਝ ਹੀ ਲੁੱਟ ਪੁੱਟ ਕੇ ਲੈ ਜਾਵੇ ਤੇ ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਾ ਹੋਵੇ।
ਜੀ। ਕਿ ਗੁਰੂ ਮਹਾਰਾਜ ਨੂੰ ਸਮਝਦੇ ਕੀ ਨੇ ਕਿ ਜਾਂ ਇਹਨਾਂ ਦੀਆਂ ਸੈਟਿੰਗਾਂ ਏਡੀਆਂ ਜ਼ਬਰਦਸਤ ਨੇ ਵੀ ਅਗਰ ਇਹ ਕੁਝ ਵੀ ਕਰਨ ਤੇ ਇਹਨਾਂ ਨੂੰ ਕਿਸੇ ਨੇ ਵਰਜਣ ਹੀ ਨਹੀਂ ਆਉਣਾ, ਟੋਕਣ ਹੀ ਨਹੀਂ ਆਉਣਾ, ਰੋਕਣ ਹੀ ਨਹੀਂ ਆਉਣਾ।
ਤੇ ਬੀਬੀਆਂ ਨੂੰ ਵੀ ਸ਼ਰਮ ਚਾਹੀਦੀ ਆ ਤੇ ਖਾਸ ਕਰਕੇ ਉਹਨਾਂ ਦੇ ਬੰਦਿਆਂ ਨੂੰ ਵੀ ਸ਼ਰਮ ਚਾਹੀਦੀ ਆ ਵੀ ਏਦਾਂ ਦੇ ਡੇਰਿਆਂ ਤੇ ਨਾ ਘੱਲਣ, ਜਦੋਂ ਇੱਕ ਵਾਰੀ ਪਤਾ ਲੱਗ ਜਾਂਦਾ ਹੈ।
ਅਸੀਂ ਤਾਂ ਔਰਤਾਂ ਦੀਆਂ ਇੱਜ਼ਤਾਂ ਬਚਾਈਆਂ, ਪਰ ਤੁਸੀਂ ਕਿਸੇ ਨੂੰ ਕਿਉਂ ਹਾਂ ਭਲਾ ਵੀ ਅਸੀਂ ਹੁਣ ਇੱਜ਼ਤਾਂ ਬਚਾਈਆਂ, ਉਹਨਾਂ ਕਹਿਣਾ ਅੱਛਾ ਜੀ, ਉਹ ਜਿੱਦਾਂ ਚਰਨਘਾਟ ਬਚਾਈ ਸੀ।
ਦੇਖੋ ਜੀ, ਜਿਹਨੇ ਸੇਵਾ ਕਰਨੀ ਆ ਸਭ ਤੋਂ ਪਹਿਲਾਂ ਮਾਂ-ਬਾਪ ਦੀ ਕਰ ਲਵੇ। ਜੇ ਸਾਧ ਦੇ ਨੇੜੇ ਜਾ ਕੇ ਲੱਤਾਂ ਘੁੱਟਣੀਆਂ ਤੇ ਘਰੇ ਮਾਂ-ਬਾਪ ਨਹੀਂ ਹੈਗੇ?
ਜੀ।
ਜਿਹੜੇ ਸਾਧ ਦੇ ਲੱਤਾਂ ਘੁੱਟੇ ਉਹ ਜ਼ਿਆਦਾ ਪੁੰਨ ਮਿਲਦਾ, ਘਰੇ ਪਾਣੀ ਦਾ ਘੁੱਟ ਨਹੀਂ ਕਿਸੇ ਨੂੰ ਪੁੱਛਣਾ।
ਜਿਹੜੀਆਂ ਬੀਬੀਆਂ ਬਾਬਿਆਂ ਦੀਆਂ ਲੱਤਾਂ ਘੁੱਟਦੀਆਂ, ਉਹਨਾਂ ਨੇ ਕਦੀ ਘਰ ਕਿਸੇ ਬਜ਼ੁਰਗ ਦੀਆਂ ਜਾਂ ਆਪਣੇ ਘਰ ਵਾਲੇ ਦੀਆਂ ਥੱਕੇ ਹਾਰੇ ਆਏ ਦੀਆਂ ਲੱਤਾਂ ਘੁੱਟੀਆਂ ਹੋਣ?
ਨਾ ਨਾ, ਉਹਨਾਂ ਵਿਚਾਰਿਆਂ ਦੇ ਕੁੱਤੇ ਖਾਣੀ ਕਰਦੀਆਂ ਹੋਣੀਆਂ। ਇਹਨਾਂ ਨੇ ਉੱਥੇ ਕੀ ਕਰਨਾ? ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਬੇਅਦਬੀ ਕਿਉਂ ਨਹੀਂ ਹੁੰਦੀ? ਅਗਲੇ ਜਦੇ ਗੋਲੀ ਮਾਰ ਦਿੰਦੇ ਆ। ਕਦੀ ਕਦੀ ਸੁਣਿਆ ਨਿਹੰਗ ਸਿੰਘਾਂ ਦੇ ਡੇਰੇ ਦੇ ਵਿੱਚ ਬੇਅਦਬੀ ਦੀ ਘਟਨਾ ਹੋਈ ਆ? ਉਹਨਾਂ ਨੂੰ ਪਤਾ ਵੀ ਨਿਹੰਗ ਸਿੰਘ ਵੀ ਵੱਢਦੇ ਹੁੰਦੇ ਆ।
ਰਾਕੇਸ਼ ਟਿਕੈਤ ਦੇ ਹੰਝੂਆਂ ਨੇ ਦਿੱਲੀ ਹਿਲਾ ਕੇ ਰੱਖ ਦਿੱਤੀ ਸੀ ਔਰ ਇੱਧਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਭੁੱਬਾਂ ਮਾਰ ਮਾਰ ਰੋਇਆ, ਪਰ ਉਹਦਾ ਅਸਰ ਕਿਸੇ ਤੇ ਵੀ ਕਿਉਂ ਨਾ ਹੋਇਆ? ਇਹ ਹੰਝੂ ਨਿਕਲੇ ਨੇ ਭਾਈ ਅੰਮ੍ਰਿਤਪਾਲ ਮਹਿਰੋਂ ਦੇ, ਇੱਕ ਬੇਅਦਬੀ ਨੂੰ ਲੈ ਕੇ ਨਿਕਲੇ ਨੇ, ਇੱਕ ਡੇਰੇ 'ਚ ਹੋਈ ਅਸ਼ਲੀਲ ਹਰਕਤ ਨੂੰ ਲੈ ਕੇ ਨਿਕਲੇ ਨੇ। ਵੱਡੇ ਖੁਲਾਸੇ ਕਰਨਗੇ, ਸਾਡੇ ਨਾਲ ਨੇ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ ਤੋਂ ਬਾਬਾ ਕੁਲਜੀਤ ਸਿੰਘ ਜੀ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਸ਼ਪਾਲ ਸਿੰਘ ਜੀ, ਮੇਰੇ ਵੱਲੋਂ ਤੁਹਾਡੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਟਿਕੈਤ ਦੇ ਹੰਝੂਆਂ ਨਾਲ ਤਾਂ ਦਿੱਲੀ ਹਿਲਾ ਦਿੱਤੀ, ਪਰ ਇਧਰ ਭਾਈ ਮਹਿਰੋਂ ਦੇ ਹੰਝੂ ਇੱਥੇ ਕੋਈ ਅਸਰ ਹੀ ਨਹੀਂ ਹੋਇਆ।
ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੰਝੂ ਆ, ਉਹ ਸਿੱਖ ਸੰਗਤਾਂ ਨੂੰ ਵੀ ਦਿਸ ਪਏ, ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਦਿਸ ਪਏ, ਕਿਉਂਕਿ ਜਥੇਬੰਦੀਆਂ ਸਾਰੀਆਂ ਇੱਕੋ ਹੀ ਆ। ਪਰ ਮੈਂ ਇਹ ਗੱਲ ਕਰਦਾ ਵੀ ਜਿਹੜਾ ਉਹ ਲੁੱਚਾ ਸਾਧ ਆ, ਜਿਹਦੀ ਉਹ ਸੰਪਰਦਾਵਾ ਦਾ ਡੇਰਾ ਆ, ਉਹ ਸੁੱਤੇ ਆ ਕਿ ਉਹਨਾਂ ਨੇ ਪੈਸੇ ਇਕੱਠੇ ਕਰਨ ਨੂੰ ਸਾਰਾ ਕੁਝ ਕੀਤਾ ਆ? ਉਹਨਾਂ ਉਹ ਅੱਜ ਤੱਕ ਕਿਉਂ ਨਹੀਂ ਬੋਲੇ? ਉਹਨਾਂ ਨੇ ਮੂੰਹ 'ਚ ਘੁੰਗਣੀਆਂ ਪਾਈਆਂ ਆ।
ਜਿਹੜੀ ਉਹ ਸੰਪਰਦਾਵਾਂ ਦਾ ਡੇਰਾ ਹੈਗਾ ਆ, ਪਹਿਲਾਂ ਫਰਜ਼ ਤੇ ਮੁੱਢਲਾ ਉਹਨਾਂ ਦਾ ਬਣਦਾ ਨਾ ਕਿ ਭਾਈ ਸਾਡੇ ਬੰਦੇ ਨੇ ਆਹ ਗਲਤੀ ਕੀਤੀ ਆ ਤੇ ਫਲਾਨਾ ਐਕਸ਼ਨ ਹੋਵੇ, ਤੇ ਉਹ ਅੱਜ ਤੱਕ ਬੋਲੇ ਕਿਉਂ ਨਹੀਂਗੇ?
ਉਹ ਸੰਪਰਦਾ ਕਿਉਂ ਨਹੀਂ ਬੋਲੀ ਹੋਏਗੀ? ਕੀ ਵਜ੍ਹਾ ਸਮਝਦੇ?
ਤੇ ਭਾਈ ਅਗਲੇ ਦਾ ਬੰਦਾ ਹੈ, ਅਗਲੇ ਕਿੱਦਾਂ ਬੋਲ ਪੈਣਗੇ? ਜਿਹਦੀ ਸੰਪਰਦਾਵਾਂ ਦਾ ਬੰਦਾ ਹੋਊਗਾ ਉਹ ਬੋਲੂਗਾ,
ਭਾਵੇਂ ਗੁਨਾਹਗਾਰ ਹੋਵੇ, ਭਾਵੇਂ ਵੱਡੀ ਤੋਂ ਵੱਡੀ ਗਲਤੀ ਕਰੇ।
ਹੁਣ ਤੁਹਾਡੇ ਸਾਹਮਣੇ ਹੀ ਆ, ਜੇ ਤੁਹਾਡੇ ਸਾਹਮਣੇ ਬੋਲਿਆ ਤਾਂ ਕੋਈ ਗੱਲ ਕਰੋ। ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਬੋਲੇ, ਬਾਬਾ ਰਾਜਾ ਰਾਜ ਸਿੰਘ ਜੀ ਬੋਲੇ ਆ, ਅੰਮ੍ਰਿਤਸਰ ਇਕੱਠ ਕੀਤਾ ਗਿਆ, ਹੁਣ ਅਠਾਈ ਤਰੀਕ ਦਾ ਇਕੱਠ ਰੱਖਿਆ ਗਿਆ ਆ, ਉਹਦੇ ਵਿੱਚ ਨਿਹੰਗ ਸਿੰਘ ਹੀ ਆ, ਕਿਉਂਕਿ ਸਾਰੀਆਂ ਜਥੇਬੰਦੀਆਂ ਤਾਂ ਇੱਕੋ ਹੀ ਆ।
ਹੂੰ
ਕੋਈ ਕਿਸੇ ਜਥੇਬੰਦੀ ਤੋਂ ਆ ਜਾਂਦਾ, ਕੋਈ ਕਿਸੇ ਜਥੇਬੰਦੀ ਤੋਂ ਆ ਜਾਂਦਾ, ਪਰ ਮੇਨ ਮਕਸਦ ਇਹ ਆ ਨਾ, ਮੇਨ ਪੁਆਇੰਟ ਤਾਂ ਸਾਡਾ ਇਹ ਆ ਵੀ ਜਿਨ੍ਹਾਂ ਦੀ ਜਥੇਬੰਦੀ ਦਾ ਉਹ ਡੇਰਾ ਆ ਠਾਠ, ਉਹ ਅੱਜ ਤੱਕ ਕਿਉਂ ਨਹੀਂ ਬੋਲੇ? ਕੀ ਕਾਰਨ? ਕੀ ਉਹਨਾਂ ਨੂੰ ਚੜਾਵਾ ਜਾਂਦਾ ਸੀ ਉੱਥੋਂ? ਕੀ ਉਹ ਉੱਥੇ ਆਣ ਕੇ ਰੋਟੀਆਂ ਖਾਂਦੇ ਸੀ ਜਾਂ ਕੀ ਕਰਦੇ ਸੀ? ਕਿ ਉਹ ਲੋਕਾਂ ਦੀ ਅੱਖਾਂ 'ਚ ਘੱਟੇ ਪਾਉਂਦੇ ਸੀ? ਇਸ ਕਰਕੇ ਉਹ ਬੋਲੇ ਕਿਉਂ ਨਹੀਂ? ਫਰਜ਼ ਤੇ ਪਹਿਲਾਂ ਉਹਨਾਂ ਦਾ ਬਣਦਾ ਵੀ ਸਾਡੇ ਬੰਦੇ ਨੇ ਆਹ ਗਲਤੀ ਕੀਤੀ, ਅਸੀਂ ਇਹ ਡੇਰਾ ਸੀਲ ਕਰਦੇ ਆ ਜਾਂ ਡੇਰਾ ਅਸੀਂ ਢਾਉਂਦੇ ਆ, ਗੁਰੂ ਮਹਾਰਾਜ ਦਾ ਪ੍ਰਕਾਸ਼ ਉੱਥੋਂ ਚਲੋ ਐਸਜੀਪੀਸੀ ਲੈ ਕੇ ਗਈ ਆ ਜਾਂ ਕੁਝ ਵੀ ਹੋ ਗਿਆ, ਠੀਕ ਆ ਨਾ, ਵੀ ਸਾਡੇ ਬੰਦੇ ਨੇ ਆਹ ਗਲਤੀ ਕੀਤੀ, ਉਹ ਉਹਦੀ ਹੈਲਪ ਕਿਉਂ ਕਰਦੇ ਆ?
ਇਹਦਾ ਕੋਈ ਸਬੂਤ ਹੈ ਜੀ? ਕਿਉਂਕਿ ਡੇਰੇ ਬੜੇ ਪਾਕ ਪਵਿੱਤਰ ਨੇ, ਬਹੁਤ ਸਾਰੇ ਐਸੇ ਡੇਰੇ ਨੇ ਜਿਨ੍ਹਾਂ ਦੀ ਮਰਿਆਦਾ ਹੀ ਬਹੁਤ ਜ਼ਿਆਦਾ ਹੈ ਔਰ ਐਸੇ ਡੇਰੇ ਨੇ ਸਤਿਕਾਰਯੋਗ ਨੇ, ਦੁਨੀਆ ਦੇ ਵਿੱਚ ਸਤਿਕਾਰ ਹੀ ਬਹੁਤ ਹੈ ਉਹਨਾਂ ਦਾ।
ਹੰਸਪਾਲ ਸਿੰਘ ਜੀ, ਮੈਂ ਤੁਹਾਡੀ ਗੱਲ ਮੈਂ ਕਹਿੰਦਾ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਜੇ ਅਸੀਂ ਕਿਸੇ ਜਥੇਬੰਦੀ ਨਾਲ ਜੁੜੇ ਆ ਨਾ, ਤੇ ਜਿੱਦਣ ਅਸੀਂ ਕੋਈ ਗਲਤੀ ਕੀਤੀ, ਸਾਡੀ ਜਥੇਬੰਦੀ ਨੇ ਐਕਸ਼ਨ ਲੈਣਾ, ਸਭ ਤੋਂ ਪਹਿਲਾਂ ਮੁੱਢਲਾ ਫਰਜ਼ ਉਹਨਾਂ ਦਾ ਆ।
ਜੀ।
ਤੇ ਜਿਨ੍ਹਾਂ ਦੀ ਉਹ ਬ੍ਰਾਂਚ ਆ, ਜਿਨ੍ਹਾਂ ਦਾ ਉਹ ਸਾਧ ਪਾਲਿਆ ਹੋਇਆ ਮਸੰਦ ਆ, ਉਹਨਾਂ ਨੇ ਉੱਤੇ ਐਕਸ਼ਨ ਕਿਉਂ ਨਹੀਂ ਲਿਆ? ਅਕਸਰ ਕਿਤੋਂ ਸੰਥਿਆ ਤੇ ਲਈ ਹੋਊਗੀ ਉਹਨੇ, ਕਿਸੇ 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 ਮਹਾਂਪੁਰਸ਼ ਦੀ ਸੰਗਤ ਤੇ ਕੀਤੀ ਹੋਊਗੀ, ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇਹ ਭਾਈ ਸਾਡਾ ਚੇਲਾ ਬਾਲਕਾ ਰਹਿ ਕੇ ਗਿਆ ਜਾਂ ਕਿਹਾ ਗਿਆ ਅਸੀਂ ਇਹਦੇ ਉੱਤੇ ਕੋਈ ਐਕਸ਼ਨ ਲਈਏ।
ਹੂੰ ਪਰ ਇਹ ਚਰਨ ਘਾਟ ਦੇ ਵਿੱਚ ਜੋ ਘਟਨਾ ਵਾਪਰੀ ਹੈ, ਜੋ ਅਸ਼ਲੀਲ ਹਰਕਤ ਹੋਈ, ਜਿਹੜੀ ਵੀਡੀਓ ਭਾਈ ਮਹਿਰੋਂ ਨੇ ਜਾਰੀ ਕੀਤੀ ਹੈ, ਤੁਸੀਂ ਇਹਦੇ ਤੇ ਕੀ ਟਿੱਪਣੀ ਕਰੋਗੇ?
ਦੇਖੋ, ਜਿਹੜਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹੋਣ ਡਿਆ ਉਹ ਹੈਗਾ ਤੇ ਇੱਕ ਕੁਕਰਮ ਹੀ ਆ ਨਾ। ਤੁਹਾਨੂੰ ਮੈਂ ਯਾਦ ਕਰਾ ਦਿਆਂ, ਜਦੋਂ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਹੋਇਆ, ਗੁਰੂ ਅਰਜਨ ਦੇਵ ਜੀ ਆਪਣੇ ਪੰਜਵੇਂ ਪਾਤਸ਼ਾਹ, ਜਦੋਂ ਉਹ ਜਾਂ ਬਾਬਾ ਬੁੱਢਾ ਜੀ ਸਿੰਘ ਜੀ, ਜਦੋਂ ਪੁਰਾਣੇ ਸਮੇਂ ਦੇ ਪੁਰਾਤਨ ਗੁਰੂ ਮਹਾਰਾਜ ਦਾ ਜਿਹੜਾ ਸੁਖਾਸਨ ਪਲੰਘ ਦੇ ਉੱਤੇ ਕਰਕੇ ਭੁੰਜੇ ਦਰੀ ਵਿਛਾ ਕੇ ਜਾਂ ਚਾਦਰ ਵਿਛਾ ਕੇ ਸੌਂਦੇ ਸੀ, ਕਿ ਉਹ ਮਹਾਰਾਜ ਦੇ ਹਜ਼ੂਰ 'ਚ ਸਾਰਾ ਕੁਝ ਕਰੀ ਜਾਂਦਾ।
ਜੀ। ਇਹਨਾਂ ਨੂੰ ਡਰ ਕਿਉਂ ਨਹੀਂ ਮਹਾਰਾਜ ਦਾ ਜੀ?
ਤੇ ਰੱਬ ਨੂੰ ਸਮਝਦਾ ਹੀ ਕੱਖ ਨਹੀਂ, ਤੇ ਡਰ ਕਾਹਦਾ ਇਹਨਾਂ ਨੂੰ? ਜੇ ਕੋਈ ਗੁਰੂ ਮਹਾਰਾਜ ਦਾ ਭੈ ਹੋਵੇ, ਜੇ ਗੁਰੂ ਮਹਾਰਾਜ ਦਾ ਭੈ ਹੋਵੇ ਤਾਂ ਫਿਰ ਅੰਦਰ ਇਦਾਂ ਦੀ ਹਰਕਤਾਂ ਕਰਨ ਪਿਆ।
ਕੌਮ ਦਾ ਡਰ ਨਹੀਂ?
ਮੈਨੂੰ ਤੁਸੀਂ ਇਹ ਗੱਲ ਦਾ ਜਵਾਬ ਦਿਓ।
ਨਹੀਂ, ਕੌਮ ਦਾ ਵੀ ਕੋਈ ਭੈ ਨਹੀਂ, ਪੰਥ ਦਾ ਕੋਈ ਭੈ ਨਹੀਂ, ਨਿਹੰਗ ਜਥੇਬੰਦੀਆਂ ਦਾ ਕੋਈ ਭੈ ਨਹੀਂ।
ਫਿਰ ਇੱਥੋਂ ਤਾਂ ਇਹੀ ਸਮਝ ਇੱਥੋਂ ਤੇ ਇਹੀ ਸਮਝਿਆ ਜਾਵੇ ਨਾ ਵੀ ਜਿਹੜੀ ਗੱਲ ਇਹ ਆ ਨਾ ਵੀ ਮੁੱਢ ਕਿੱਥੋਂ ਖਰਾਬ ਹੋਇਆ, ਜਿਨ੍ਹਾਂ ਦੀ ਉਹ ਬ੍ਰਾਂਚ ਆ ਜਾਂ ਜਿਨ੍ਹਾਂ ਦੀ ਹੈਗੀ ਆ, ਉਹਨਾਂ ਨੇ ਐਕਸ਼ਨ ਕਿਉਂ ਨਹੀਂ ਲਿਆ? ਕਿ ਉਹਨਾਂ ਨੇ ਜੋੜੀਆਂ ਬਾਜੇ ਖੜਕਾਉਣ ਤੇ ਕੰਮ ਫੜਿਆ ਆ? ਕਿ ਉਹਨਾਂ ਕੋਲੋਂ ਸੋਟਾ ਫਿਰਦਾ ਹੀ ਨਹੀਂ, ਡਾਂਗ ਉਹਨਾਂ ਕੋਲ ਹੈ ਹੀ ਨਹੀਂ।
ਅੰਮ੍ਰਿਤਪਾਲ ਨੇ ਰੋਂਦੇ ਹੋਏ, ਭੁੱਬਾ ਮਾਰ ਮਾਰ ਰੋਂਦੇ ਹੋਏ ਇਹ ਕਿਹਾ ਸੀ ਕਿ ਕਿੰਨੀ ਸ਼ਰਮ ਵਾਲੀ ਗੱਲ ਹੈ, ਗੁਰੂ ਸਾਹਿਬ ਦੇ ਅੱਗੇ ਅਸ਼ਲੀਲ ਹਰਕਤਾਂ ਹੁੰਦੀਆਂ ਨੇ, ਨਾ ਤਾਂ ਕੋਈ ਮੇਰੇ ਨਾਲ ਕੌਮ ਖਲੋਤੀ, ਨਾ ਮੇਰੇ ਨਾਲ ਪੰਥ ਖਲੋਤਾ, ਨਾ ਨਿਹੰਗ ਜਥੇਬੰਦੀਆਂ, ਨਾ ਕੋਈ ਐਸਜੀਪੀਸੀ।
ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਆ ਚੌਂਤੇ ਵਾਲੇ, ਦੋ ਸਾਲ ਉਹਨਾਂ ਨੇ ਕਿਸਾਨੀ ਧਰਨੇ 'ਚ ਦਿੱਲੀ ਲਾਏ। ਹੁਣ ਡੇਢ ਪੌਣੇ ਦੋ ਸਾਲ ਹੋ ਗਿਆ ਉੱਥੇ ਆਪਣੇ ਬੰਦੀ ਸਿੰਘਾਂ ਦੇ ਮੋਰਚੇ ਤੇ ਬੈਠੇ, ਬਾਬਾ ਰਾਜਾ ਰਾਜ ਸਿੰਘ ਬੈਠੇ, ਉਹਨਾਂ ਨੇ ਵੀਡੀਓਆਂ ਤੇ ਪਾਈਆਂ ਭਾਈ ਅਸੀਂ ਤੇਰੇ ਨਾਲ ਆ, ਫਿਰ ਇਕੱਠ ਵੀ ਕੀਤਾ ਤੇ ਐਸਜੀਪੀਸੀ ਦੇ ਮੁਲਾਜ਼ਮ ਵੀ ਪਹੁੰਚੇ।
ਜੀ
ਵੀ ਕਈ ਵਾਰੀ ਲੇਟ ਫੇਟ ਹੋ ਜਾਂਦਾ, ਉਹ ਉੱਤੇ ਕੋਈ ਗਿਲਾ ਕਰਨਾ, ਚਲੋ ਕਈ ਵਾਰੀ ਕੋਈ ਸੁਨੇਹਾ ਨਹੀਂ ਪਹੁੰਚਦਾ ਜਾਂ ਕੋਈ ਕਈ ਵਾਰੀ ਕੋਈ ਰਾਬਤਾ ਨਹੀਂ ਹੁੰਦਾ, ਉਹ ਗੱਲ ਅਲੱਗ ਆ। ਪਰ ਪਹੁੰਚੇ ਕਿਉਂ ਨਹੀਂ? ਕੋਈ ਸਿੰਘ ਨਹੀਂ ਪਹੁੰਚ, ਸਾਰੀਆਂ ਜਥੇਬੰਦੀਆਂ ਪਹੁੰਚੀਆਂ ਜੀ।
ਜੀ ਭਾਈ ਅੰਮ੍ਰਿਤਪਾਲ ਜਿਹੜੇ ਨੇ, ਉਹਨਾਂ ਦੇ ਗਿਲੇ ਸ਼ਿਕਵੇ ਜਿਹੜੇ ਨੇ, ਤੁਹਾਨੂੰ ਕੀ ਲੱਗਦਾ? ਤੁਸੀਂ ਉਹਨਾਂ ਦੀ ਇੰਟਰਵਿਊ ਦੇਖਿਆ, ਉਹ ਗਿਲੇ ਸ਼ਿਕਵੇ ਜ਼ਿਆਦਾ ਕਿਹਦੇ ਨਾਲ ਨੇ?
ਉਹ ਇਹ ਜਾਇਜ਼ ਆ। ਸਭ ਤੋਂ ਪਹਿਲਾਂ ਤੇ ਉੱਥੇ ਦੀ ਜਿਹੜੀ ਸੰਗਤ ਆ ਨਾ ਉਸ ਇਲਾਕੇ ਦੀ, ਉਹਨੂੰ ਇਹ ਚਾਹੀਦਾ ਵੀ ਅਸੀਂ ਇਸ ਡੇਰੇ ਦਾ ਟੋਟਲ ਬਾਈਕਾਟ ਕਰਦੇ ਹਾਂ। ਉਸ ਇਲਾਕੇ ਦੀ ਸੰਗਤ ਨੂੰ ਚਾਹੀਦਾ ਪਿੰਡ ਪਿੰਡ ਮਤੇ ਪੈਣੇ ਚਾਹੀਦੇ ਵੀ ਭਾਈ ਇਹ ਸਾਧ ਵਿਗੜਿਆ ਹੋਇਆ। ਦੂਜੀਆਂ ਦੂਜੀ ਗੱਲ ਵੀ ਉਹ ਮੈਂ ਤੇ ਇਹ ਗੱਲ ਕਹੂੰਗਾ ਵੀ ਉੱਥੇ ਜਿਹੜੀਆਂ ਬੀਬੀਆਂ ਜਾਂਦੀਆਂ, ਕੀ ਉਹਨਾਂ ਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਕਿ ਇੱਥੇ ਕੀ ਕੁਝ ਹੋਣ ਡਿਆ ਹੈ? ਘਰੇ ਤੋਂ ਪਾਣੀ ਦਾ ਘੁੱਟ ਫੜਾ ਕੇ ਨਹੀਂ ਰਾਜੀ, ਠੀਕ ਆ, ਤੇ ਉੱਥੇ ਜਾ ਕੇ ਏਦਾਂ ਲੁੱਚੇ ਸਾਧ ਦੇ ਭਾਂਡੇ ਮਾਂਜਦੀਆਂ, ਉਹ ਕੀ ਕਰਨ ਜਾਂਦੀਆਂ?
ਉਹਨਾਂ ਦੀ ਇੱਕ ਭਗਤ ਹੈ ਬੀਬੀ, ਔਰ ਉਹਨੇ ਕੁਝ ਵੀਡੀਓ 'ਚ ਗੱਲਾਂ ਐਸੀਆਂ ਕੀਤੀਆਂ ਬਹੁਤ ਹੀ ਇਤਰਾਜ਼ਯੋਗ ਨੇ, ਦੱਸਣਯੋਗ ਨਹੀਂ ਆ ਪਰ ਕਹਿਣੀਆਂ ਬਣਦੀਆਂ ਨੇ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਵੀ ਤਾਂ ਇੱਥੇ ਆਨੇ ਆ। ਮਤਲਬ ਇਹ ਲਫ਼ਜ਼ ਕੁਝ ਇੱਦਾਂ ਦੇ ਆ ਜਿਹੜੇ ਮੇਰੇ ਕਹਿਣ ਲੱਗਿਆ ਮੈਨੂੰ ਸ਼ਰਮ ਤੇ ਆ ਰਹੀ ਹੈ, ਪਰ ਇਹ ਤੁਹਾਡੇ ਤੱਕ ਜਾਣੇ ਜ਼ਰੂਰੀ ਸੰਗਤ, ਕਿ ਵੇਖੋ ਕਿਹੋ ਜਿਹਾ ਗ੍ਰਾਫ ਗਿਰ ਚੁੱਕਾ, ਕਿਹੋ ਜਿਹਾ ਹਾਲਾਤ ਹੋ ਗਏ ਨੇ ਕਿ ਸੰਗਤ ਬਾਬੇ ਨੂੰ ਬਚਾਉਣ ਦੇ ਲਈ, ਵੀਡੀਓ ਆ ਚੁੱਕੀ, ਸਬੂਤ ਸਾਹਮਣੇ ਨੇ, ਪਰ ਉਹਦੇ ਬਾਵਜੂਦ ਬਾਬੇ ਨੂੰ ਗੁਨਾਹਗਾਰ ਨਹੀਂ ਮੰਨਦੇ ਔਰ ਉਹਨਾਂ ਨੂੰ ਬਚਾਉਣ ਦੇ ਲਈ ਵੇਖੋ ਕੀ ਬਿਆਨ ਦੇ ਰਹੇ।
ਆ ਤੇ ਹੁਣ ਹੁਣ ਰਾਮ ਰਹੀਮ ਦੇ ਚੇਲੇ ਉਹ ਵੀ ਕਹਿੰਦੇ ਸਾਡੇ ਪਿਤਾ ਜੀ ਨੇ ਤਾਂ ਕੁਝ ਕੀਤਾ ਹੀ ਨਹੀਂ, ਤੇ ਉਹੀ ਉਹਦੇ ਅੰਨੇ ਭਗਤ ਹੈਗੇ ਹੀ ਆ ਫਿਰ ਉਹਦੇ, ਸਿੱਧੀ ਜੀ ਗੱਲ ਆ, ਜਿਹੜੇ ਕਹਿੰਦੇ ਵੀ ਸਾਡੇ ਨਾਲ ਕਿਉਂ ਨਹੀਂ ਕੁਝ ਵੀ ਹੋਇਆ।
ਜੀ ਹੂੰ
ਹੁਣ ਰਾਮ ਰਹੀਮ ਦੇ ਕਿਸੇ ਚੇਲੇ ਨੂੰ ਪੁੱਛ ਲਓ, ਕਹਿੰਦੇ ਨਾ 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 ਜੀ, ਸਾਡੇ ਪਿਤਾ ਜੀ ਤਾਂ ਉਹ ਇਹ ਕੰਮ ਕਰ ਹੀ ਨਹੀਂ ਸਕਦੇ। ਉਹ ਕਹਿੰਦੇ ਵੀ ਉਹ ਤੇ ਚੀਨ ਦੀ ਬਾਰਡਰ ਦਾ ਯੁੱਧ ਹੋਣ ਲੱਗਾ ਸੀਗਾ ਤੇ ਤਾਂ ਕਰਕੇ ਉਹ ਜੇਲ੍ਹ ਚਲ ਗਿਆ, ਯੁੱਧ ਰੁਕ ਗਿਆ ਜੀ। ਜਿਹਨਾਂ ਜਿਹੜੇ ਅੰਨੇ ਭਗਤ ਆ, ਇਹ ਸਾਰਿਆਂ ਨੂੰ ਬੇਨਤੀ ਆ ਵੀ ਭਗਤ ਬਣੋ, ਠੀਕ ਆ, ਪਰ ਗੁਰੂ ਗ੍ਰੰਥ ਸਾਹਿਬ ਦੇ ਬਣੋ, ਪਰ ਕਿਸੇ ਦੇ ਅੰਨੇ ਭਗਤ ਨਾ ਬਣੋ ਵੀ ਅਗਲਾ ਤੁਹਾਡਾ ਸਾਰਾ ਕੁਝ ਹੀ ਲੁੱਟ ਪੁੱਟ ਕੇ ਲੈ ਜਾਵੇ ਤੇ ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਾ ਹੋਵੇ।
ਜੀ। ਆਮ ਸਿੱਖ ਗੁਰੂ ਸਾਹਿਬ ਤੋਂ ਇੰਨਾ ਭੈ ਖਾਂਦਾ, ਪਰ ਇਹ ਜਿਹੜੇ ਬਾਬੇ ਨੇ ਇਹਨਾਂ ਗੁਰੂ ਸਾਹਿਬ ਨੂੰ ਮਜ਼ਾਕ ਕਿਉਂ ਬਣਾਇਆ ਹੋਇਆ?
ਬਿਲਕੁਲ।
ਇਹਦਾ ਜਰਾ ਜਵਾਬ ਜ਼ਰੂਰ। ਇਹਨਾਂ ਨੂੰ ਗੁਰੂ ਮਹਾਰਾਜ ਦਾ ਡਰ ਨਹੀਂ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਨਹੀਂ ਮੰਨਦੇ, ਇਹ ਗੁਰੂ ਮਹਾਰਾਜ ਨੂੰ ਸਮਝਦੇ ਕੀ ਨੇ ਕਿ ਜਾਂ ਇਹਨਾਂ ਦੀਆਂ ਸੈਟਿੰਗਾਂ ਏਡੀਆਂ ਜ਼ਬਰਦਸਤ ਨੇ ਵੀ ਅਗਰ ਇਹ ਕੁਝ ਵੀ ਕਰਨ ਤੇ ਇਹਨਾਂ ਨੂੰ ਕਿਸੇ ਨੇ ਵਰਜਣ ਹੀ ਨਹੀਂ ਆਉਣਾ, ਟੋਕਣ ਹੀ ਨਹੀਂ ਆਉਣਾ, ਰੋਕਣ ਹੀ ਨਹੀਂ ਆਉਣਾ। ਇਹਨਾਂ ਦੇ ਹੌਸਲੇ ਕਿਉਂ ਵਧੇ ਹੋਏ ਨੇ?
ਦੇਖੋ ਜੀ, ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਹੀ ਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੇ ਕਹਿੰਦੇ ਸੀ ਕਿ ਅਸੀਂ ਤੇ ਪੱਚੀ ਸਾਲ ਰਾਜ ਕਰਨਾ, ਤੇ ਕੋਈ ਗੱਲ ਹੀ ਨਹੀਂ, ਤੇ ਅੱਜ ਦੇਖ ਲਓ ਲੱਭੇ ਥਿਆਉਂਦੇ ਲੱਭਦੇ ਆ। ਇੱਕ ਗੁਰਬਾਣੀ ਦੀ ਤੁਕ ਆਉਂਦੀ ਆ, ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ। ਜਦੋਂ ਪਾਪੀ ਨੂੰ ਮਹਾਰਾਜ ਨੇ ਮਾਰਨਾ, ਫਿਰ ਉਹਨਾਂ ਕੋਲੋਂ ਪਾਪ ਹੀ ਕਰਾਉਂਦਾ ਹੁੰਦਾ, ਤੇ ਪਾਪਾਂ ਦਾ ਜਦੋਂ ਘੜਾ ਭਰ ਗਿਆ ਫਿਰ ਏਦਾਂ ਦਾ ਹਾਲ ਤੇ ਹੁੰਦਾ ਹੀ ਆ ਨਾ।
ਜੀ ਅੱਛਾ, ਅੰਮ੍ਰਿਤਪਾਲ ਆ ਜਿਹੜਾ ਮਹਿਰੋਂ, ਇਹ ਤਾਂ ਆਪਣੀ ਕਿਸਮਤ ਸੀ ਵਧੀ ਸੀ ਜਾਂ ਕੋਈ ਇਹਦੇ ਕੋਲ ਸਬੂਤ ਸੀ ਬਚ ਗਿਆ, ਨਹੀਂ ਤਾਂ ਇਹਦੇ ਖਿਲਾਫ ਤਾਂ ਬੜਾ ਵੱਡਾ ਕੰਮ ਹੋ ਗਿਆ ਸੀ, ਉਹਦੇ ਤੇ ਆਰੋਪ ਹੀ ਲੱਗ ਚੁੱਕੇ ਸੀਗੇ। ਸੋ ਉਹਦੇ ਤੇ ਤੇ ਵੇਖੋ ਇਹ ਵੀ ਆਰੋਪ ਜਿਹੜੇ ਸੀ ਲੱਗੇ ਸੀ ਕਿ ਸਾਡੇ ਕੋਲ ਪੈਸੇ ਵੀ ਮੰਗ ਰਿਹਾ ਜਾਂ ਪੈਸੇ ਲੈ ਗਿਆ ਜਾਂ ਕੋਈ ਸੋਨੇ ਸਾਨੇ ਦਾ ਆਰੋਪ ਵੀ ਲੱਗ ਰਿਹਾ ਸੀ।
ਮੈਂ ਤਾਂ ਤੁਹਾਨੂੰ ਦੱਸਾਂ ਵੀ ਭਗਤਾਂ ਨੂੰ ਤਾਂ ਬਹੁਤ ਕੁਝ ਕਹਿਣਾ ਹੁੰਦਾ ਵੀ ਸਾਡਾ ਆਹ ਵੀ ਕਰ ਲਿਆ ਜੀ, ਸਾਡਾ ਉਹ ਵੀ ਕਰ ਲਿਆ, ਇਹ ਕਰ ਲਿਆ, ਉਹ ਕਰ ਲਿਆ। ਤੇ ਜੇ ਉਹਨੇ ਪੈਸੇ ਹੀ ਲੈਣੇ ਹੁੰਦੇ ਤੇ ਪਹਿਲਾਂ ਹੀ ਲੈ ਸਕਦਾ ਸੀ, ਚੁੱਪ ਚਪੀਤੇ ਲੈ ਸਕਦਾ ਸੀ ਵੀ ਉਹਨੇ ਫਿਰ ਏਡਾ ਚੱਕਣੀ ਕਿਉਂ ਚੱਕਿਆ।
ਡਿਮਾਂਡ ਕੀ ਆਈ ਸੀ ਵੈਸੇ ਤੁਹਾਨੂੰ ਦੱਸਿਆ ਨਾ ਮਹਿਰੋਂ ਸਾਹਿਬ ਨੇ?
ਉਹ ਹੁਣ ਜੋ ਵੀਡੀਓਆਂ ਦੇਖਦੇ ਉਹਨਾਂ ਨੇ ਕਿਹਾ ਵੀ ਸਾਨੂੰ ਕਹਿੰਦਾ ਸੀ ਪੰਜ ਸੱਤ ਦਸ ਲੱਖ ਰੁਪਇਆ ਲੈ ਲਓ, ਇੱਕ ਫੋਰਚੂਨਰ ਗੱਡੀ ਲੈ ਲਓ, ਡੇਰਾ ਵੀ ਤੁਹਾਡਾ ਹੀ ਆ, ਆਪਾਂ ਇੰਟਰਵਿਊ ਸੁਣਦੇ ਹੀ ਆ।
ਜੀ।
ਡਿਮਾਂਡ ਤੇ ਫਿਰ ਅਗਲੇ ਨੇ ਕਰਨੀ ਹੈ ਨਾ, ਜਦੋਂ ਅਗਲੇ ਦੇ ਉੱਤੇ ਸ਼ਿਕੰਜਾ ਕੱਸ ਹੁੰਦਾ ਵੀ ਭਾਈ ਡਿਮਾਂਡ ਆ ਜੇ ਉਹ ਆ। ਤੇ ਮਹਿਰੋਂ ਨੇ ਵਿਕਣਾ ਹੁੰਦਾ ਤੇ ਪਹਿਲਾਂ ਹੀ ਵਿਕ ਸਕਦਾ ਸੀ। ਉਹ ਰਮਨਦੀਪ ਵਾਲੇ ਕੇਸ ਦੇ ਵਿੱਚ ਰਮਨਦੀਪ ਨੇ ਥੋੜਾ ਜ਼ੋਰ ਲਾਇਆ ਸੀ ਇਹਨੂੰ।
ਲਲਕਾਰਾ ਮਾਰਿਆ ਵੀ ਭਾਈ ਸਾਹਿਬ ਤੂੰ ਬਾਹਰ ਤੇ ਆ, ਜੇ ਸਰਕਾਰ ਉਹਨੂੰ ਛੱਡਦੀ, ਉਹਨੂੰ ਕੋਈ ਸਜ਼ਾ ਨਹੀਂ ਦਿੰਦੀ ਤਾਂ ਫਿਰ ਖਾਲਸਾ ਰਵਾਇਤੀ ਸਜ਼ਾ ਦੇਗਾ। ਮਸੰਦ ਦੇ ਨਾਲ ਉਹਦੀ ਤੁਲਨਾ ਕੀਤੀ ਹੈ, ਕੀ ਕਹਿੰਦੇ ਤੁਸੀਂ?
ਨਹੀਂ, ਬਿਲਕੁਲ ਜਿਹੜੀ ਮਸੰਦ ਦੀ ਸਜ਼ਾ ਬਣਦੀ ਆ ਉਹ ਤੇ ਇਕੱਲੇ ਮਹਿਰੋਂ ਨਹੀਂ, ਬਾਕੀ ਨੂੰ ਵੀ ਚਾਹੀਦੀ ਆ। ਕਿ ਭਾਈ ਜਿਹੜੀ ਮਸੰਦ ਦੀ ਸਜ਼ਾ ਬਣਦੀ, ਮਸੰਦ ਦੀ ਸਜ਼ਾ ਮਸੰਦ ਦੀ ਆ। ਇਹ ਥੋੜ੍ਹਾ ਆ ਵੀ ਕੱਲ ਨੂੰ ਆਜੂਗਾ ਤੇ ਸ਼ਰੇਆਮ ਆਣ ਕੇ ਤੇ ਉੱਥੇ ਡੇਰੇ 'ਚ ਬੈਠਾ ਫਿਰੂਗਾ ਤੇ ਬੀਬੀਆਂ ਫਿਰ ਜਾ ਕੇ ਗੋਡੇ ਘੁੱਟਣਗੀਆਂ। ਤੇ ਬੀਬੀਆਂ ਨੂੰ ਵੀ ਸ਼ਰਮ ਚਾਹੀਦੀ ਆ ਤੇ ਖਾਸ ਕਰਕੇ ਉਹਨਾਂ ਦੇ ਬੰਦਿਆਂ ਨੂੰ ਵੀ ਸ਼ਰਮ ਚਾਹੀਦੀ ਆ ਵੀ ਏਦਾਂ ਦੇ ਡੇਰਿਆਂ ਦਾ ਨਾਂ ਘੱਲਣ ਜਦੋਂ ਇੱਕ ਵਾਰੀ ਪਤਾ ਲੱਗ ਜਾਂਦਾ ਹੈ। ਤੇ ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਉਹ ਪਿੰਡ ਦੀਆਂ ਜਿਹੜੀ ਗ੍ਰਾਮ ਪੰਚਾਇਤਾਂ ਇੱਧਰ ਉੱਧਰ ਦੀਆਂ ਆਸੇ ਦੀ ਸੰਗਤ, ਆਸੇ ਪਾਸੇ ਦੀ ਸੰਗਤ, ਉਹਨਾਂ ਨੂੰ ਚਾਹੀਦਾ ਵੀ ਭਾਈ ਇਹ ਡੇਰਾ ਸੀਲ ਕਰ ਦਿਓ, ਇਹਨੂੰ ਬੰਦ ਕਰ ਦਿਓ ਵੀ ਕੋਈ ਲੋੜ ਨਹੀਂ ਇੱਥੇ, ਵੀ ਇੱਥੇ ਜਿਹੜਾ ਕੋਈ ਕਰਮ ਕਰਨਾ ਇਹ ਕਰ ਦਿੱਤਾ ਜੇ। ਹੋਰ ਇਤਿਹਾਸਕ ਗੁਰੂ ਘਰ ਥੋੜੇ ਉੱਥੇ ਸੰਗਤ ਨੇ ਜ਼ਰੂਰੀ ਥੋੜਾ ਵੀ ਉਹਦਾ ਚਰਨ ਘਾਟ ਤੇ ਹੀ ਜਾਣਾ ਆ, ਤੇ ਹੋਰ ਆਸੇ ਪਾਸੇ ਗੁਰੂ ਗੁਰੂ ਘਰ ਆ ਉੱਥੇ ਚੱਲ ਜਾ ਨਮਸਕਾਰ ਕਰਨ, ਬਾਣੀ ਪੜ੍ਹਨ ਨਹੀਂ ਜਾਣਾ। ਉਹਨੂੰ ਗੁਰੂ
ਜਥੇਦਾਰ ਸਾਹਿਬ ਚੁੱਪ ਕਿਉਂ ਹੈ? ਕਿਉਂਕਿ ਮਾਮਲਾ ਦੇਖੋ, ਬਾਬੇ ਨੂੰ ਇੱਕ ਬੰਨੇ ਕਰ ਦਿਓ, ਹੁਣ ਮਾਮਲਾ ਗੁਰੂ ਸਾਹਿਬ ਦੀ ਹਜ਼ੂਰੀ ਦਾ ਤੇ ਲੈ ਲਈਏ। ਜਥੇਦਾਰ ਸਾਹਿਬ ਇਸ ਜਿਹੜੀ ਪਾਵਨ ਸਰੂਪ ਮਹਾਰਾਜ ਜੀ ਦੇ ਇਹਨਾਂ ਦੇ ਬਾਰੇ ਉਹ ਚੁੱਪ ਕਿਉਂ ਨੇ? ਉੱਥੇ ਐਡੀ ਵੱਡੀ ਜਿਹੜੀ ਹੈ ਬੇਅਦਬੀ ਹੋਈ ਹੈ, ਉਹ ਚੁੱਪ ਕਿਉਂ ਨੇ?
ਪਿੱਛੋਂ ਨਾ ਆਰਡਰ ਆਇਆ ਹੋਊਗਾ ਫਿਰ ਬੋਲਣ ਦਾ, ਫਿਰ ਇਹੀ ਹੋ ਸਕਦਾ, ਹੋਰ ਕੀ ਕਹਿ ਸਕਦੇ ਹਾਂ। ਅਕਾਲ ਤਖਤ ਦੇ ਸੁਪਰੀਮ ਜਿਹਨੂੰ ਮੰਨਦੇ ਆਪਾਂ, ਉਹਨਾਂ ਦਾ ਫਰਜ਼ ਬਣਦਾ ਸੀ ਵੀ ਭਾਈ ਆਹ ਗੱਲ ਹੋ ਗਈ ਆ, ਇਹਨੂੰ ਇਸ ਤਰੀਕੇ ਨੂੰ ਏਦਾਂ ਕੀਤੀ ਜਾਵੇ।
ਜੀ।
ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਕਿਉਂ ਨਹੀਂ ਸਰਕੀ? ਸਾਰੀ ਵੋਟਾਂ ਦੀ ਰਾਜਨੀਤੀ ਹੈ ਜੀ।
ਸਿੱਖ ਕੌਮ ਦਾ ਕਿਰਦਾਰ ਕੀ ਦੇਖੇਗੀ ਦੁਨੀਆ ਜਦੋਂ ਇਹ ਖਬਰ ਨਸ਼ਰ ਹੋ ਰਹੀ ਹੈ ਔਰ ਇਹ ਸਾਰੇ ਪਾਸੇ ਜਾ ਰਿਹਾ ਕਿ ਡੇਰੇ ਜਿਹੜੇ ਨੇ ਸਿੱਖ ਚਿਹਰੇ ਦੇ ਲੋਕ ਨੇ ਜਿਹੜੇ, ਇਹ ਕਿਹੋ ਜਿਹੀ ਪਰੰਪਰਾ ਚਲਾ ਰਹੇ ਨੇ?
ਨਹੀਂ, ਇਹਨਾਂ ਨੂੰ ਸਿੱਖ ਨਹੀਂ ਕਹਿ ਸਕਦੇ। ਜੇ ਮੇਰੀ ਸਾਰੇ ਸੰਗਤ ਨੂੰ ਅਪੀਲ ਆ, ਦੇਸ਼ ਦੇਸ਼ ਦੀਆਂ ਸੰਗਤਾਂ ਨੂੰ, ਕਿ ਇਹ ਸਿੱਖ ਦਾ ਡੇਰਾ ਨਹੀਂ, ਇੱਕ ਮਸੰਦ ਦਾ ਡੇਰਾ ਸੀ, ਠੀਕ ਹੈ, ਮਸੰਦ ਹੀ ਕਵਾਂਗੇ ਉਹਨੂੰ।
ਕਦੀ ਕਹਿੰਦੇ ਜੀ ਅਸੀਂ ਸਾਡਾ ਇਤਿਹਾਸ ਦੇਖੋ, ਅਸੀਂ ਤਾਂ ਔਰਤਾਂ ਦੀਆਂ ਇੱਜ਼ਤਾਂ ਬਚਾਈਆਂ, ਪਰ ਤੁਸੀਂ ਕਿਸੇ ਨੂੰ ਕਿਉਂ ਹਾਂ ਭਲਾ ਵੀ ਅਸੀਂ ਹੁਣ ਇੱਜ਼ਤਾਂ ਬਚਾਈਆਂ? ਉਹਨਾਂ ਕਹਿਣਾ ਅੱਛਾ ਜੀ, ਉਹ ਜਿੱਦਾਂ ਚਰਨਘਾਟ ਬਚਾਈ ਸੀ।
ਮੈਂ ਜਿਹੜੀ ਤੁਹਾਨੂੰ ਗੱਲ ਕਹਿਣਾ ਜੀ, ਜਿਹੜੇ ਸਿੰਘ ਇੱਜ਼ਤਾਂ ਬਚਾਉਂਦੇ ਤਾਂ ਹੁਣ ਮਹਿਰੋਂ ਨੇ ਤੇ ਇੱਜ਼ਤ ਬਚਾਈ ਆ ਨਾ, ਕਿ ਉਹ ਸਿੰਘਾਂ 'ਚ ਗਿਣਿਆ ਗਿਆ ਤੇ ਜਿਹੜਾ ਉਹ ਦੂਜਾ ਉਹ ਮਸੰਦਾਂ 'ਚ ਗਿਣਿਆ ਗਿਆ, ਤੇ ਮਸੰਦ ਤੇ ਗੁਰੂ ਸਾਹਿਬ ਦੇ ਵੇਲੇ ਵੀ ਸੀਗੇ।
ਜੀ।
ਤੇ ਮਸੰਦ ਹੁਣ ਵੀ ਆ, ਮਸੰਦ ਵੀ ਤਾਂ ਨਾਲ ਨਾਲ ਹੀ ਚੱਲੇ ਆਉਣ ਡਏ ਆ।
ਇਹ ਔਰਤਾਂ ਸੁਧਰਦੀਆਂ ਕਿਉਂ ਨਹੀਂ? ਕੀ ਉਹਨਾਂ ਦੇ ਘਰਾਂ ਵਾਲੇ ਅੰਨ੍ਹੇ ਨੇ? ਉਹ ਕੀ ਕਰਨ ਵਾਸਤੇ ਭੇਜ ਦਿੰਦੇ ਨੇ ਇਹਨਾਂ ਲੁੱਚੇ ਸਾਧਾਂ ਦੇ ਕੋਲ, ਇਹਨਾਂ ਡੇਰੇਦਾਰਾਂ ਕੋਲ ਔਰ ਇਹਨਾਂ ਅਯਾਸ਼ ਸਾਧਾਂ ਦੇ ਕੋਲ?
ਦੇਖੋ ਜੀ, ਜਿਹਨੇ ਸੇਵਾ ਕਰਨੀ ਆ ਸਭ ਤੋਂ ਪਹਿਲਾਂ ਮਾਂ-ਬਾਪ ਦੀ ਕਰ ਲਵੇ। ਜੇ ਸਾਧ ਦੇ ਨੇੜੇ ਜਾ ਕੇ ਲੱਤਾਂ ਘੁੱਟਣੀਆਂ ਤੇ ਘਰੇ ਮਾਂ-ਬਾਪ ਨਹੀਂ ਹੈਗੇ?
ਜੀ,
ਜਿਹੜੇ ਸਾਧ ਦੇ ਲੱਤਾਂ ਘੁੱਟੇ ਉਹ ਜ਼ਿਆਦਾ ਪੁੰਨ ਮਿਲਦਾ, ਘਰੇ ਪਾਣੀ ਦਾ ਘੁੱਟ ਨਹੀਂ ਕਿਸੇ ਨੂੰ ਪੁੱਛਣਾ। ਮੈਂ ਬਹੁਤ ਸਾਰੀਆਂ ਬੀਬੀਆਂ ਮੈਂ ਵੇਖੀਆਂ ਜਿਹੜੀਆਂ ਘਰ ਬਜ਼ੁਰਗ ਬਿਲਕਦੇ ਆ ਵੀ ਸਾਨੂੰ ਪ੍ਰਸ਼ਾਦਾ ਦੇ ਦਿਓ, ਸਾਨੂੰ ਚਾਹ ਦੇ ਦਿਓ, ਬਹੁਤ ਦੇ ਦਿਓ। ਨਾ ਜੀ, ਅਸੀਂ ਤੇ ਛਬੀਲ ਤੇ ਸੇਵਾ ਕਰਨ ਚੱਲੇ। ਮੇਰੇ ਅੱਖੇ ਦੇਖਣ ਦੀ ਗੱਲ ਆ, ਇੱਕ ਦਾਦਾ ਆਪਣੇ ਪੋਤੇ ਕੋਲੋਂ ਪਾਣੀ ਮੰਗਣ ਡਿਆ ਵੀ ਪੁੱਤ ਮੈਨੂੰ ਪਾਣੀ ਦੇ ਦੇ, ਕਹਿੰਦਾ ਨਾ ਨਾ ਬਾਪੂ ਮੈਂ ਤਾਂ ਛਬੀਲ ਤੇ ਸੇਵਾ ਕਰਨ ਚੱਲਾਂ। ਮੈਨੂੰ ਇਹ ਦੱਸੋ ਵੀ ਪਹਿਲਾਂ ਫਰਜ਼ ਦਾ ਘਰੇ ਪਾਣੀ ਪੁੱਛਣਾ ਕਿ ਪਹਿਲਾਂ ਛਬੀਲ ਤੇ ਸੇਵਾ ਕਰਨ ਦਾ ਫਰਜ਼ ਹੈ? ਉਦਾਂ ਤਾਂ ਮੈਂ ਕਹਿੰਦਾ ਬੇਵਕੂਫ ਬੰਦੇ ਉਹਨਾਂ ਦੇ ਜਿਹੜੇ ਇਹਨਾਂ ਨੂੰ ਤੋਰ ਦਿੰਦੇ ਆ।
ਇਹ ਜਿਹੜੀਆਂ ਅੱਛਾ, ਜਿਹੜੀਆਂ ਬੀਬੀਆਂ ਬਾਬਿਆਂ ਦੀਆਂ ਲੱਤਾਂ ਘੁੱਟਦੀਆਂ, ਉਹਨਾਂ ਨੇ ਕਦੀ ਘਰ ਕਿਸੇ ਬਜ਼ੁਰਗ ਦੀਆਂ ਜਾਂ ਆਪਣੇ ਘਰ ਵਾਲੇ ਦੀਆਂ ਥੱਕੇ ਹਾਰੇ ਆਏ ਦੀਆਂ ਲੱਤਾਂ ਘੁੱਟੀਆਂ ਹੋਣਗੀਆਂ?
ਨਾ ਨਾ, ਉਹਨਾਂ ਦੇ ਵਿਚਾਰਿਆਂ ਦੇ ਕੁੱਤੇ ਖਾਣੀ ਕਰਦੀਆਂ ਹੋਣੀਆਂ। ਇਹਨਾਂ ਨੇ ਉੱਥੇ ਕੀ ਕਰਨਾ? ਇਹ ਸਾਧ ਦੀਆਂ ਡੇ ਲੱਤਾਂ ਘੁੱਟ ਲੈਣ, ਅਗਲਾ ਕਹਿੰਦੀਆਂ ਉਹ ਦਬਕਾ ਹੀ ਮਾਰਦੀਆਂ ਹੋਣਗੀਆਂ ਵੀ ਸਾਡੇ ਪਿੱਛੇ ਸਾਧ ਹੈਗਾ ਇਦਾਂ ਦਾ, ਵੀ ਭਾਈ ਜੇ ਘਰਦਿਆਂ ਨੇ ਕੁਛ ਕਿਹਾ ਤਾਂ ਫਿਰ ਦੇਖਿਓ ਤਾਂ ਠਾਂ।
ਹੱਲ ਕੀ ਹੈ? ਇਹੋ ਜਿਹੇ ਲੁੱਚੇ ਸਾਧਾਂ ਨੂੰ ਨੱਥ ਪਾਉਣੀ ਹੋਵੇ ਤਾਂ ਹੱਲ ਕੀ ਹੈ?
ਹੱਲ ਇੱਕੋ ਹੀ ਆ, ਜੋ ਮਸੰਦਾਂ ਦਾ ਹੱਲ ਹੁੰਦਾ, ਜੋ ਸਜ਼ਾ ਬਣਦੀ ਆ ਕਾਨੂੰਨ ਦੇਵੇ ਇਹਨੂੰ। ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਬੇਅਦਬੀ ਕਿਉਂ ਨਹੀਂ ਹੁੰਦੀ? ਅਗਲੇ ਜਦੇ ਹੀ ਗੋਲੀ ਮਾਰ ਦਿੰਦੇ ਆ।
ਹੂੰ
ਪਾਕਿਸਤਾਨ ਕੰਟਰੀ ਆ ਸਭ ਤੋਂ ਦੇਖ ਲਓ, ਕਹਿੰਦੇ ਆ ਉੱਥੇ ਕਦੀ ਕੁਰਾਨ ਸ਼ਰੀਫ ਦੀ ਕਦੀ ਬੇਅਦਬੀ ਸੁਣੀ ਆ? ਉਹਨਾਂ ਦੇ ਉਹ ਸਿੱਧੇ ਅਗਲੇ ਫਾਹੇ ਟੰਗਦੇ ਆ। ਬਾਹਰਲੇ ਦੇਸ਼ ਕਦੀ ਬਲਾਤਕਾਰ ਦੇਖਿਆ ਸੁਣਿਆ? ਜਿੰਨੀਆਂ ਤੁਸੀਂ ਆਪਾਂ ਨੈਟ ਦੇ ਥਰੂ ਵੀਡੀਓਆਂ ਦੇਖਦੇ ਆ, ਅਗਲੇ ਚੌਕ 'ਚ ਟੰਗ ਕੇ ਫਾਹਾ ਦਿੰਦੇ ਆ।
ਬਾਬਾ ਜੀ, ਸਿੱਖੀ ਦੀ ਕਿਰਦਾਰ ਕੁਸ਼ੀ ਨਹੀਂ ਹੋ ਰਹੀ? ਇਹ ਕੋਈ ਸਾਜ਼ਿਸ਼ਨ ਹੋ ਰਹੀ ਹੈ ਕਿ ਜਾਂ ਵਾਕਿਆ ਹੀ ਅਸੀਂ ਕੁਝ ਵਹਿਸ਼ੀ ਦਰਿੰਦੇ ਤੇ ਹਵਸ਼ੀ ਲੋਕਾਂ ਨੂੰ ਜਿਹੜੇ ਜਿਸਮ ਦੇ ਭੁੱਖੇ ਨੇ, ਉਹ ਬਾਬਾਗਿਰੀ ਦੇ ਜਾਲ ਦੇ ਵਿੱਚ ਆਮ ਭੋਲੀ ਭਾਲੀਆਂ ਔਰਤਾਂ ਨੂੰ, ਮਜਬੂਰ ਔਰਤਾਂ ਨੂੰ ਜਾਂ ਲੋੜਵੰਦ ਔਰਤਾਂ ਨੂੰ, ਜਾਂ ਫਿਰ ਜਿਨ੍ਹਾਂ ਨੂੰ ਕਹਿ ਦਈਏ ਕਿ ਕਿਸੇ ਚੀਜ਼ ਦੀ ਭੁੱਖ ਹੈ, ਐਸੀਆਂ ਔਰਤਾਂ ਨੂੰ ਫਸਾ ਕੇ ਉਹਨਾਂ ਦਾ ਜਿਸਮ ਦੇ ਨਾਲ ਖਿਲਵਾੜ ਕਰਦੇ ਨੇ?
ਸਭ ਤੋਂ ਪਹਿਲਾਂ ਤਾਂ ਜਿਹੜੀ ਉੱਥੇ ਜਾਣੇ ਵਾਲੀ ਸੰਗਤ ਆ ਉਹਨੂੰ ਇਹ ਦੇਖਣਾ ਚਾਹੀਦਾ ਕਿ ਇਹ ਡੇਰਾ ਸਾਧ ਦਾ ਆ ਕਿ ਮਸੰਦ ਦਾ ਆ। ਸਿੱਖੀ ਭੇਸ ਦੇ ਵਿੱਚ ਕੋਈ ਮਸੰਦ ਬਣ ਗਿਆ ਤੇ ਇਹਦਾ ਮਤਲਬ ਇਹ ਤਾਂ ਨਹੀਂ ਕਿ ਸਾਰੇ ਮਸੰਦ ਹੀ ਆ ਜਾਂ ਸਾਰੇ ਡੇਰਿਆਂ 'ਚ ਹੀ ਆਹ ਕੁਝ ਹੁੰਦਾ।
ਠੀਕ ਹੈ।
ਕਦੀ ਨਿਹੰਗ ਸਿੰਘਾਂ ਦੇ ਡੇਰੇ ਦੇ ਵਿੱਚ ਹੋਵੇ ਤੇ ਏਦਾਂ ਦੀ ਘਟਨਾ, ਉਹ ਜਥੇਬੰਦੀ ਨਾਲ ਦੀ ਤੁਰੰਤ ਐਕਸ਼ਨ ਲਊਗੀ, ਉਹਦਾ ਅੱਗਾ ਪਿੱਛਾ ਲਾਲ ਕੀਤਾ ਜਾਊਗਾ। ਇਹਦੇ ਤੋਂ ਤਾਂ ਬਿਆਨ ਹੀ ਕੋਈ ਨਹੀਂ ਆਇਆ। ਕਦੀ ਕਦੀ ਸੁਣਿਆ ਨਿਹੰਗ ਸਿੰਘਾਂ ਦੇ ਡੇਰੇ ਦੇ ਵਿੱਚ ਬੇਅਦਬੀ ਦੀ ਘਟਨਾ ਹੋਈ ਆ?
ਹੂੰ ਜੀ।
ਉਹਨਾਂ ਨੂੰ ਪਤਾ ਵੀ ਨਿਹੰਗ ਸਿੰਘ ਵੀ ਵੱਢਦੇ ਹੁੰਦੇ ਆ। ਸਾਡਾ ਪਾਰ ਤਾਰਾ ਤੇ ਬਾਣੀ ਦੇ ਲੜ ਲੱਗਿਆ ਹੀ ਹੋਣਾ, ਕਿਸੇ ਸਾਧ ਦੇ ਲੜ ਲੱਗਿਆ ਨਹੀਂ ਹੋਣਾ। ਉਹਦੇ ਉਹਦੇ ਉੱਤੇ ਸਖਤ ਤੋਂ ਸਖਤ ਸਜ਼ਾ ਦੀ ਮੰਗ ਕਰਦੇ ਆ ਕਿ ਸਿੱਖਾਂ ਦੀ ਜਿਹੜੀ ਛਵੀ ਆ ਉਹ ਖਰਾਬ ਹੋਣ ਡਈ ਆ। ਤਦੇ ਹੀ ਤੇ ਏਡਾ ਵੱਡਾ ਰੌਲਾ ਰੱਪਾ ਪਿਆ, ਨਹੀਂ ਤੇ ਪਰਚਾ ਤੇ ਉਹਦੇ ਤੇ ਹੋ ਹੀ ਗਿਆ ਸੀ। ਉਹਨੂੰ ਬਾਹਰ ਕੱਢਣ ਲਈ ਦਬਾਇਆ ਜਾ ਰਿਹਾ ਜਿਨ੍ਹਾਂ ਨੇ ਉਹ ਚੱਕਣ ਚੱਕਿਆ।
ਤੇ ਤਦੇ ਤੇ ਸੰਗਤ ਉਹਨੇ ਮਹਿਰੋਂ ਨੇ ਅਪੀਲ ਕੀਤੀ ਸਾਰਿਆਂ ਨੂੰ ਵੀ ਭਾਈ ਵੀ ਇਹ ਹੁਣ ਮੈਨੂੰ ਦਬਾ ਰਹੇ ਆ।
ਜੀ। ਬਹੁਤ ਬਹੁਤ ਸ਼ੁਕਰੀਆ ਬਾਬਾ ਕੁਲਜੀਤ ਸਿੰਘ ਜੀ ਤੁਹਾਡਾ। ਇਹ ਸਨ ਸਾਡੇ ਨਾਲ ਮਿਸ਼ਨ ਸ਼ਹੀਦਾਂ ਤਰਨਾ ਦਲ ਤੋਂ ਬਾਬਾ ਕੁਲਜੀਤ ਸਿੰਘ ਜੀ। ਸੋ ਉਹਨਾਂ ਨੇ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ, ਭੁੱਬਾ ਮਾਰ ਮਾਰ ਤੁਸੀਂ ਰੋਏ ਹੋ, ਤੁਹਾਡਾ ਸਾਥ ਉਹਨਾਂ ਸਾਰਿਆਂ ਨੇ ਦਿੱਤਾ ਜਿਹੜੇ ਜਾਗਦੀ ਜ਼ਮੀਰ ਵਾਲੇ ਨੇ, ਪਰ ਜਿਨ੍ਹਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ ਔਰ ਉਹਨਾਂ ਨੇ ਮੂੰਹ ਲੁਕਾ ਲਿਆ, ਗੁਰੂ ਨੂੰ ਪਿੱਠ ਵਿਖਾ ਦਿੱਤੀ ਹੈ, ਤੁਹਾਡੇ ਨਾਲ ਨਹੀਂ ਖਲੋਤੇ। ਬੇਫਿਕਰ ਹੋ ਜਾਓ, ਇਸ ਵੇਲੇ ਕੌਮ ਜਾਗ ਚੁੱਕੀ ਹੈ। ਜਿੱਥੇ ਬੇਗੈਰਤ, ਬੇਅਣਖੇ ਤੇ ਬਹੁਤ ਹੀ ਮਖੌਟੇ ਪਾ ਕੇ ਪੰਥਕ ਠੇਕੇਦਾਰ ਬਣੇ ਨੇ ਜਿਹੜੇ, ਉਹ ਵੀ ਬੇਨਕਾਬ ਹੋ ਗਏ ਨੇ। ਤੁਹਾਡੇ ਇਹਨਾਂ ਹੰਝੂਆਂ ਦੇ ਸੈਲਾਬ ਦੇ ਵਿੱਚ ਉਹ ਸਾਰੇ ਰੁੜ ਜਾਣਗੇ ਜਿਨ੍ਹਾਂ ਨੇ ਸਿੱਖੀ ਦਾ ਨਕਾਬ ਪਾ ਕੇ ਸਿੱਖੀ ਨੂੰ ਹੀ ਘੁਣ ਵਾਂਗ ਖਾ ਰਹੇ। ਬਹੁਤ ਬਹੁਤ ਸ਼ੁਕਰੀਆ ਬਾਬਾ ਕੁਲਜੀਤ ਸਿੰਘ ਜੀ ਤੁਹਾਡਾ। ਦਿਓ ਇਜਾਜ਼ਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।